ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਸਮਰਪਿਤ ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਮਾਰਚ ਜਗਰਾਉਂ ਨੇੜੇ ਪਿੰਡ ਰਕਬਾ ਤੋਂ ਸਜਾਇਆ ਗਿਆ। ਬੜੇ ਹੀ ਸ਼ਾਨੋ ਸ਼ੌਕਤ ਦੇ ਨਾਲ ਸਿੱਖ ਸੰਗਤਾਂ ਦੇ ਵਿੱਚ ਪਾਇਆ ਗਿਆ ਵੱਡਾ ਉਤਸ਼ਾਹ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਨੂੰ ਸਮਰਪਿਤ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਵੱਲੋਂ ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਮਾਰਚ ਫੁੱਲਾਂ ਨਾਲ ਸਜੀ ਪਾਲਕੀ ਦੇ ਵਿੱਚ ਸਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਰਕੇ ਇਹ ਫਤਿਹ ਮਾਰਚ ਨੂੰ ਸਜਾਇਆ ਗਿਆ ਅਤੇ ਇਸ ਨੂੰ ਇੱਥੋਂ ਆਯੋਜਿਤ ਕਰਕੇ ਚੱਪੜ ਚਿੜੀ ਤੋਂ ਹੁੰਦਾ ਹੋਇਆ ਸਰਹੰਦ ਤੱਕ ਜਿੱਥੇ ਇਹ ਫਤਿਹ ਮਾਰਚ ਜਾਵੇਗਾ, ਉੱਥੇ ਹੀ ਇਸ ਮੌਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫੁੱਲਾਂ ਦੀ ਸ਼ਰਧਾਂਜਲੀ ਦਿੰਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਸਰਪ੍ਰਸਤ ਕੇ ਕੇ ਬਾਵਾ ਅਤੇ ਐਮਪੀ ਰਾਜਾ ਵੜਿੰਗ ਨੇ ਕਿਹਾ ਕਿ ਇਹ ਫਤਿਹ ਮਾਰਚ ਆਪਣੇ ਆਪ ਵਿੱਚ ਇੱਕ ਬੜਾ ਹੀ ਅਲੌਕਿਕ ਫਤਿਹ ਮਾਰਚ ਹੈ ਤੇ ਉਹਨਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਫਤਿਹ ਮਾਰਚ ਵਿੱਚ ਸ਼ਮੂਲੀਅਤ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਵਡਭਾਗਾ ਸਮਝਿਆ ਹੈ। ਇਸ ਮੌਕੇ ਕੇ ਕੇ ਬਾਵਾ ਵੱਲੋਂ ਰਾਜਾ ਵੜਿੰਗ ਜੀ ਦਾ ਮੂੰਹ ਮਿੱਠਾ ਕਰਵਾ ਕੇ ਇਸ ਫਤਿਹ ਮਾਰਚ ਦੀ ਸ਼ੁਰੂਆਤ ਕਰਵਾਈ ਗਈ ਹੈ ਤੇ ਸਿੱਖ ਸੰਗਤਾਂ ਵਿੱਚ ਇਸ ਮੌਕੇ ਬੜਾ ਹੀ ਜ਼ਿਆਦਾ ਉਤਸ਼ਾਹ ਪਾਇਆ ਗਿਆ ਤੇ ਸਾਰਿਆਂ ਨੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਇਸ ਫਤਿਹ ਮਾਰਚ ਨੂੰ ਇੱਥੋਂ ਰਵਾਨਾ ਕੀਤਾ। ਇਸ ਮੌਕੇ ਕੇ ਕੇ ਬਾਵਾ ਨੇ ਕਿਹਾ ਕਿ ਉਹਨਾਂ ਨੂੰ ਬੜਾ ਅਫਸੋਸ ਹੈ ਕਿ ਇਸ ਟਾਈਮ ਪੰਜਾਬ ਦੇ ਕਿਸਾਨ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸ਼ਹਾਦਤਾਂ ਨੂੰ ਅਤੇ ਉਹਨਾਂ ਦੀਆਂ ਕੀਤੀਆਂ ਨੂੰ ਭੁੱਲ ਗਏ ਹਨ ਤੇ ਉਹ ਇਸ ਗੱਲ ਨੂੰ ਤਾਂ ਹੀ ਮੰਨਣਗੇ ਜੇ ਪੰਜਾਬ ਦੇ ਕਿਸਾਨ ਕੱਲ ਚੌਦਾਂ ਮਈ ਨੂੰ ਆਪਣੇ ਘਰ ਦੇ ਬਾਹਰ ਦੇਸੀ ਘਿਓ ਦਾ ਦੀਵਾ ਜਗਾਉਣਗੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਨਗੇ। ਉਹਨਾਂ ਨੇ ਇਸ ਮੌਕੇ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਦਿਵਸ ਦਾ ਇਤਿਹਾਸਿਕ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ, ਜਦ ਉਹ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਸ਼ਿਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੱਤ ਸੌ ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਗੌਰਵਮਈ ਇਤਿਹਾਸ ਰਚਿਆ। ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ। ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ, ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜ਼ਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਅਸੀਂ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰ ਰਹੇ ਹਾਂ, ਜਿਸ ਦੀ ਕੁਰਬਾਨੀ ਲਾਮਿਸਾਲ ਹੈ, ਜਿਸ ਦੀ ਦੇਣ ਲਾਮਿਸਾਲ ਹੈ, ਜਿਸ ਨੇ ਸਮਾਜਿਕ ਕ੍ਰਾਂਤੀ ਲਿਆਂਦੀ। ਤੁਸੀਂ ਇਹ ਦੇਖੋ, ਜਦ ਬਾਬਾ ਬੰਦਾ ਬਹਾਦਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੁੰਦਾ ਹੈ, ਉਸ ਮਿਲਾਪ ਤੋਂ ਬਾਅਦ ਸੋਨੀਪਤ, ਸਮਾਣਾ, ਸਢੌਰਾ, ਪਾਣੀਪਤ ਹੁੰਦੇ ਹੋਏ, ਲੜਾਈਆਂ ਲੜਦੇ ਹੋਏ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਜਿੱਤ ਪ੍ਰਾਪਤ ਕੀਤੀ। ਪੌਣੇ ਦੋ ਸਾਲ ਅੰਦਰ ਸੱਤ ਸੌ ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ। ਤੇ ਜਦ ਦੱਸਦੇ ਨੇ ਕਿ ਬਾਬਾ ਜੀ ਪਿੰਡਾਂ ਜਾਂਦੇ, ਤਾਂ ਇੱਕ ਸ਼ਬਦ ਪੜ੍ਹਦੇ ਸੀ ਕਿ ਨਾ ਪੈ ਕਿਸੇ ਤੋਂ ਲਓ ਤੇ ਨਾ ਪੈ ਕਿਸੇ ਨੂੰ ਦਿਓ। ਜਦ ਇੱਕ ਪਿੰਡ ਗਏ ਤਾਂ ਉੱਥੇ ਦੇ ਮੁਜ਼ਾਰੇ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਕਿ ਜੀ ਅਸੀਂ ਤਾਂ ਖਾਣ ਜੋਗੇ ਦਾਣੇ ਸਾਨੂੰ ਮਿਲਦੇ ਨੇ ਤੇ ਜਿਹੜੇ ਰੰਗੜ ਜ਼ਗੀਰਦਾਰ ਨੇ ਉਹ ਸਾਰੀ ਫਸਲ ਲੈ ਜਾਂਦੇ ਨੇ। ਉਹਨਾਂ ਨੇ ਕਿਹਾ ਕਿੰਨੇ ਘਰ ਨੇ ਤੁਹਾਡੇ? ਕਹਿੰਦੇ ਤਿੰਨ ਸੌ। ਜ਼ਗੀਰਦਾਰਾਂ ਦੇ ਕਿੰਨੇ? ਪੰਜ ਸੌ। ਉਹ ਕਹਿੰਦੇ ਇਹਨਾਂ ਦੇ ਪੰਜ ਪੰਜ ਕੋੜੇ ਲਾਓ। ਉਹ ਕਹਿੰਦੇ ਜੀ ਅਸੀਂ ਤਾਂ ਫਰਿਆਦ ਲੈ ਕੇ। ਉਹ ਕਹਿੰਦੇ ਤਿੰਨ ਸੌ ਘਰ ਤੇ ਪੰਜ ਰਾਜ ਕਰੀ ਜਾਂਦੇ ਆ। ਉਹ ਜ਼ਿਮੀਂਦਾਰਾਂ ਦਾ ਉਹ ਸਿਸਟਮ ਦਾ ਖਾਤਮਾ ਕਰਕੇ ਜਦ ਮੁਜ਼ਾਰਾ ਬਾਬਾ ਜੀ ਵੱਲ ਜਾਂਦਾ ਸੀ ਤਾਂ ਉਹ ਬਿਨਾਂ ਜ਼ਮੀਨ ਤੋਂ ਹੁੰਦਾ ਸੀ, ਜਿਹੜਾ ਉਹਦੇ ਗਲ 'ਚ ਸਰੋਪਾ ਪਾ ਦਿੰਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ। ਤੁਸੀਂ ਇਹ ਦੇਖੋ, ਇਦੂੰ ਸੌਖੀ ਰਜਿਸਟਰੀ ਤਾਂ ਹੋ ਨਹੀਂ ਸਕਦੀ, ਪਰ ਅੱਜ ਅਸੀਂ ਇੰਨੇ ਆਸਾਨ ਫਰਾਮੋਸ਼ ਹਾਂ। ਬਾਬਾ ਬੰਦਾ ਬਹਾਦਰ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ ਨੇ। ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਪੁੰਛ ਰਜੌਰੀ ਜੰਮੂ ਕਸ਼ਮੀਰ ਜਨਮ ਹੋਇਆ। ਤਿੰਨ ਸਤੰਬਰ ਸਤਾਰਾਂ ਸੌ ਅੱਠ ਦਸਮ ਪਿਤਾ ਨਾਲ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੋਇਆ। ਬਾਰਾਂ ਮਈ ਸਤਾਰਾਂ ਸੌ ਦਸ ਚੱਪੜਚਿੜੀ ਦੇ ਮੈਦਾਨ ਜਿੱਤ ਪ੍ਰਾਪਤ ਕੀਤੀ। ਨੌਂ ਜੂਨ ਸਤਾਰਾਂ ਸੌ ਸੋਲਾਂ ਸ਼ਹਾਦਤ ਹੋਈ ਆ। ਉਹ ਯਾਰ ਕੋਈ ਦਿਹਾੜਾ ਤਾਂ ਪੰਜਾਬ ਦੇ ਕਿਸਾਨ ਮਨਾ ਲਓ। ਕਿਤੇ ਦਸ ਕਿਲੋ ਕਣਕ ਹੀ ਜਾ ਕੇ ਦੇ ਆਓ ਵੀ ਸਾਡੀ ਸਵਾ ਕਿਲੋ ਕਣਕ ਕਿੱਲੇ ਮਗਰ ਰੱਖ ਲਓ ਜੀ। ਇਹ ਘਰੇ ਬਾਬਾ ਬੰਦਾ ਬਹਾਦਰ ਦਾ ਚਿੱਤਰ ਲਾਉਣ ਵੀ ਤਿਆਰ ਨਹੀਂ। ਕਿਸ ਨੂੰ ਜਾ ਰਹੀ ਆ ਉਸ ਮਹਾਨ ਯੋਧਾ ਆ ਜਿਹਦੀ ਚਿੱਤਰ ਲੱਗਿਆ ਇੱਥੇ। ਚਾਰ ਸਾਲਾ ਸੁਪੁੱਤਰ ਅਜੇ ਸਿੰਘ ਜੀ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਉਹਨਾਂ ਦਾ ਮਾਸ ਜਮੂਰਾ ਨਾਲ ਨੋਚਿਆ ਗਿਆ, ਸੱਤ ਸੌ ਚਾਲੀ ਸਿੰਘਾਂ ਸਮੇਤ ਸ਼ਹਾਦਤ ਹੋਈ। ਮੈਂ ਅੱਜ ਵੀ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਚੌਦਾਂ ਤਰੀਕ ਕੱਲ ਸ਼ਾਮ ਨੂੰ ਭਾਈ ਮੈਂ ਤਾਂ ਕਿਸਾਨ ਉਹਨੂੰ ਮੰਨੂਗਾ ਜਿਹੜਾ ਕੱਲ ਦੇਸੀ ਘਿਓ ਦਾ ਦੀਵਾ ਬਾਲ ਕੇ ਆਪਣੇ ਘਰ ਦੇ ਬਨੇਰੇ ਤੇ ਰੱਖੇਗਾ। ਇੱਕੋ ਹੀ ਦੀਵਾ ਰੱਖ ਲਓ, ਬਹੁਤ ਹੈ। ਤੇ ਘਰ ਅੰਦਰ ਬਾਬਾ ਬੰਦਾ ਬਹਾਦਰ ਦੀ ਫੋਟੋ ਸ਼ੋਭਿਤ ਕਰੇਗਾ। ਆਹ ਵਾ ਸਾਡਾ ਛੋਟਾ ਵੀਰ।
ਤੋਂ ਬਿਨਾਂ ਕੋਈ ਕੰਮ ਕਰ ਨਹੀਂ ਸਕਦਾ। ਅੱਜ ਮੈਂ ਪਹਿਲੀ ਵਾਰੀ ਇੱਥੇ ਇਸ ਪਵਿੱਤਰ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਆਇਆ ਹਾਂ, ਕਿਉਂਕਿ ਅੱਜ ਇੱਥੋਂ ਫਤਿਹ ਮਾਰਚ ਬਾਬਾ ਜੀ ਨੇ ਸ਼ੁਰੂ ਕਰਕੇ ਫਿਰ ਚੱਪੜ ਚਿੜੀ ਸਰਹੰਦ ਵਿਖੇ ਜਾਣਾ ਹੈ। ਸੋ ਮੈਨੂੰ ਵੀ ਮੌਕਾ ਮਿਲਿਆ ਉਹਨਾਂ ਸੰਗਤਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਿਹੜਾ ਮਾਰਚ ਕਰ ਰਹੀਆਂ ਉਹਨਾਂ ਦੇ ਦਰਸ਼ਨ ਕਰਨ ਦਾ। ਔਰ ਬਾਬਾ ਜੀ ਦਾ ਤਾਂ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਸ ਇਸ ਜਗ੍ਹਾ ਤੇ ਮੈਨੂੰ ਲਿਆ ਕੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਇਸ ਜਗ੍ਹਾ ਤੇ ਆ ਕੇ ਮੇਰੇ ਵਰਗੇ ਜਿਹੜੇ ਵਿਅਕਤੀ ਹੈ ਉਹ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਘਾਲਣਾ ਸੀਗੀ, ਜਿਹੜੀਆਂ ਪ੍ਰਾਪਤੀਆਂ ਸੀਗੀਆਂ, ਇੱਥੇ ਆ ਕੇ ਫਿਰ ਆਮ ਵਿਅਕਤੀ ਦੇ ਮਨ ਦੇ ਵਿੱਚ ਰੋਹ ਆਉਂਦਾ ਹੈ, ਲੂੰ ਕੰਡੇ ਖੜੇ ਹੁੰਦੇ ਆ। ਸੋ ਅੱਜ ਤਮਾਮ ਸੰਗਤਾਂ ਦੇ ਦਰਸ਼ਨ ਕੀਤੇ ਔਰ ਫਤਿਹ ਮਾਰਚ ਦੀ ਬਾਬਾ ਜੀ ਨੂੰ, ਕੇ ਕੇ ਜੀ ਨੂੰ ਵਧਾਈ ਦਿੱਤੀ। ਔਰ ਮੈਂ ਸਲਾਮ ਕਰਦਾ ਬਾਬਾ ਜੀ ਨੂੰ ਕਿ ਇਹ ਬੜੇ ਬੜੇ ਮੰਤਰੀਆਂ ਦੇ ਅਹੁਦੇ ਤੇ ਮੇਰੇ ਅੱਗੇ ਰਹਿ ਜਾਂਦੇ, ਬੜੇ ਬੜੇ ਐਮਐਲਏ ਦੇ ਅਹੁਦੇ ਤੇ ਰਹਿ ਜਾਂਦੇ, ਲੇਕਿਨ ਇਸ ਤਰ੍ਹਾਂ ਦੀ ਕੋਈ ਕਾਰਜ ਕਰਨ ਦੀ ਹਿੰਮਤ ਵੀ ਨਹੀਂ ਰੱਖਦਾ। ਹਾਲਾਂਕਿ ਜੇ ਹਿੰਮਤ ਰੱਖੇ ਬਾਬਾ ਜੀ ਤਾਂ ਵਿਚਾਰੇ ਐਮਐਲਏ ਨਹੀਂ ਬਣੇ ਕਦੇ, ਲੇਕਿਨ ਜਿਸ ਪ੍ਰਕਾਰ ਦੇਸ਼ ਪ੍ਰਤੀ ਬਾਬਾ ਜੀ ਦਾ ਪ- ਪਿਆਰ, ਪੰਜਾਬ ਪ੍ਰਤੀ ਬਾਬਾ ਜੀ ਦੀ ਭਾਵਨਾ, ਗੋਲੀਆਂ ਖਾਧੀਆਂ ਲੱਤਾਂ ਦੇ ਵਿੱਚ, ਜਿੰਦਾ ਸ਼ਹੀਦ ਦੇ ਵਾਂਗੂ ਤੁਰ ਫਿਰ ਕੇ ਫਿਰ ਆਪਦੇ ਆਪਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪ੍ਰੇਰਣਾ ਲੈ।